ਡੰਡਉਤ ਬੰਧਨ ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋ ਕਹੋ ਟਲ ਗੁਰ ਸੇਵੀਆ, ਅਹਨਿਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਪੜੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਪੜੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਹਰਿ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਰਹਾਉ। ਅੰਧਿਆਰੇ ਦੀਪਕ ਚਹੀਐ, ਇਕ ਬਸਤ ਅਗੋਚਰ ਲਹੀਐ। ਬਸਤ ਅਗੋਚਰ ਪਾਈ, ਘਟ ਦੀਪਕ ਰਹਿਆ ਸਮਾਈ। ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ।
ਮਨ ਮਾਨੈ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਮਨ ਮਾਨੈ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋਰਠ ਰਾਗ ਦੇ ਵਿੱਚ ਭਗਤ ਕਬੀਰ ਜੀ ਹੁਕਮ ਬਖਸ਼ਿਸ਼ ਕਰਦੇ ਨੇ, ਆਓ ਸਰਵਣ ਕਰੀਏ। ਭਗਤ ਜੀ ਕਹਿੰਦੇ ਨੇ, ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ। ਜੇ ਮਨ ਸਤਿਗੁਰੂ ਦੇ ਨਾਲ ਨਹੀਂ ਜੁੜਿਆ ਤੇ ਭਗਤ ਜੀ ਕਹਿੰਦੇ ਨੇ ਕਿ ਪੜ੍ਹਨ ਦਾ ਵੀ ਕੋਈ ਫਾਇਦਾ ਨਹੀਂ ਤੇ ਗੁਣ ਗਣਾਉਣ ਦਾ ਵੀ ਕੋਈ ਫਾਇਦਾ ਨਹੀਂ। ਕਿਆ ਵੇਦ ਪੁਰਾਨਾ ਸੁਣੀਏ, ਵੇਦਾਂ ਦਾ, ਪੁਰਾਨਾਂ ਦਾ, ਸਿਮਰਤੀਆਂ ਦਾ ਅਭਿਆਸ ਕਰਦੇ ਹੋਣ, ਉੱਚੀ ਬੋਲ ਕੇ ਕਰਦੇ ਹੋਣ, ਬੈਠੇ ਹੋਈਏ ਸੰਗਤ ਰੂਪ ਦੇ ਵਿੱਚ, ਤੇ ਸੁਣਿਆ ਵੀ ਕੋਈ ਲਾਭ ਨਹੀਂ। ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਭਗਤ ਜੀ ਕਹਿੰਦੇ ਨੇ ਕਿ ਪੜ੍ਹਨ ਤੇ ਸੁਣਨ ਦੇ ਨਾਲ ਲਾਭ ਨਹੀਂ ਹੋਣਾ। ਲਾਭ ਹੋਣਾ ਹੈ ਪਰਮੇਸ਼ਰ ਪ੍ਰਮਾਤਮਾ ਨੂੰ ਸਹਿਜ ਅਵਸਥਾ ਦੇ ਨਾਲ ਮਿਲਿਆ। ਰੋਜ਼ਾਨਾ ਪੜ੍ਹੀ ਗਏ, ਰੋਜ਼ਾਨਾ ਸੁਣੀ ਗਏ, ਉਸ ਸ਼ਬਦ ਨੂੰ ਅਸੀਂ ਹਿਰਦੇ ਵਿੱਚ ਨਾ ਵਸਾਇਆ, ਉਸ ਸ਼ਬਦ ਦੇ ਉੱਤੇ ਅਸੀਂ ਅਮਲ ਨਹੀਂ ਪਿਆਰਿਓ ਕੀਤਾ, ਤੇ ਫਿਰ ਜੋ ਭਗਤ ਜੀ ਕਹਿੰਦੇ ਨੇ ਉਹ ਅਟਲ ਸਚਾਈ ਹੈ ਕਿ ਪੜ੍ਹਿਆ ਤੇ ਸੁਣਿਆ ਕੁਛ ਪ੍ਰਾਪਤੀ ਨਹੀਂ ਹੋਣੀ। ਸਹਿਜ ਅਵਸਥਾ ਤਾਂ ਹੀ ਪ੍ਰਾਪਤ ਹੋਵੇਗੀ ਜੇ ਪਰਮੇਸ਼ਰ ਦੇ ਨਾਲ ਜੁੜਾਂਗੇ। ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੇ ਬਾਰੰਬਾਰਾ।
ਨਿਰਾ ਸੋਚਣ ਦੇ ਨਾਲ ਜਾਂ ਮਨ ਦੇ ਵਿੱਚ ਇਹ ਧਾਰਨ ਦੇ ਨਾਲ ਜਾਵਾਂਗੇ, ਗੁਰਦੁਆਰਾ ਸਾਹਿਬ ਜਾ ਕੇ ਬਾਣੀ ਸੁਣਾਂਗੇ, ਗੁਰਦੁਆਰਾ ਸਾਹਿਬ ਜਾ ਕੇ ਬੈਠਾਂਗੇ, ਔਰ ਉਹੀ ਗੱਲ ਫੇਰ ਆ ਗਈ ਕਿ ਗੁਰਬਾਣੀ ਦੇ ਉੱਤੇ ਪਿਆਰਿਓ ਵਿਚਾਰ ਨਾ ਕੀਤੀ, ਗੁਰਬਾਣੀ ਦੇ ਨਾਲ ਜੁੜੇ ਨਾ। ਤੇ ਭਗਤ ਜੀ ਕਹਿੰਦੇ, ਹਰ ਕਾ ਨਾਮ ਨਾ ਜਪਸ ਗਵਾਰਾ, ਹਰੀ ਪਰਮਾਤਮਾ ਦੇ ਸਿਮਰਨ ਨੂੰ ਐ ਗਵਾਰ ਮਨੁੱਖ ਤੂੰ ਸਮਝਦਾ ਨਹੀਂ, ਤੂੰ ਜੁੜਦਾ ਨਹੀਂ। ਬਾਰ-ਬਾਰ ਸੋਚੀ ਜਾਂਦਾ ਕਿ ਜੁੜਨਾ ਹੈ, ਜੁੜਨਾ ਹੈ, ਪਰ ਜੁੜਦਾ ਨਹੀਂ। ਰਹਾਉ। ਅੰਧਿਆਰੇ ਦੀਪਕ ਚਾਹੀਏ। ਹੁਣ ਪਿਆਰਿਓ, ਕੋਈ ਅੰਨਾ ਬੰਦਾ ਹੋਵੇ, ਉਸ ਨੂੰ ਜਿਹੜਾ ਦੀਵਾ ਹੈ, ਚਾਨਣ ਹੈ, ਉਹਦੀ ਕੀ ਜ਼ਰੂਰਤ ਹੈ? ਕੋਈ ਅੰਨਾ ਮਨੁੱਖ ਸੀ ਨਾ, ਸ਼ਾਮ ਦਾ ਟਾਈਮ ਹੋ ਗਿਆ, ਆਪਣੇ ਰਸਤੇ ਤੇ ਆਪਣੇ ਘਰ ਨੂੰ ਜਾਣਾ ਸੀ। ਜਿਸ ਪਗਡੰਡੀ ਤੇ ਉਹ ਰੋਜ਼ਾਨਾ ਜਾਂਦਾ ਸੀ, ਉਹ ਹਨੇਰੇ ਦੇ ਵਿੱਚ ਵੀ ਜਾਣ ਵਾਸਤੇ ਤਿਆਰ ਸੀ। ਔਰ ਜਿੱਥੋਂ ਉਹਨੇ ਚੱਲਣਾ ਸੀ, ਉਸ ਪਿਆਰੇ ਨੇ ਕੀ ਕੀਤਾ, ਇੱਕ ਲਾਲਟੈਨ ਜਗਾ ਕੇ ਦੇ ਦਿੱਤੀ। ਕਹਿਣ ਲੱਗਾ, ਇੱਕ ਲੈਂਪ ਜਗਾ ਕੇ ਦੇ ਦੇ, ਮੈਂ ਹੱਥ ਵਿੱਚ ਫੜ ਕੇ ਤੁਰਿਆ ਜਾਵਾਂਗਾ। ਅੰਨਾ ਬੰਦਾ। ਉਹ ਕਹਿਣ ਲੱਗਾ, ਤੈਨੂੰ ਇਹਦਾ ਕੀ ਲਾਭ? ਕਹਿੰਦਾ, ਮੈਂ ਤਾਂ ਰੋਜ਼ਾਨਾ ਹੀ ਇਸ ਰਸਤੇ ਤੇ ਚੱਲਦਾ ਹਾਂ, ਮੇਰੇ ਨੱਪੇ ਤੁਪੇ ਤੁਲੇ ਕਦਮ ਨੇ, ਮੈਂ ਆਪਣੇ ਕਦਮਾਂ ਨਾਲ ਚੱਲ ਕੇ ਅੱਪੜ ਜਾਵਾਂਗਾ, ਪਰ ਅੱਗੋਂ ਕੋਈ ਜਿਹੜਾ ਸੁਜਾਖਾ ਬੰਦਾ ਹਨੇਰੇ ਚ ਆਉਂਦਾ ਹੋਇਆ, ਇਹ ਚਾਨਣ ਮੈਂ ਉਹਦੇ ਵਾਸਤੇ ਕਰ ਰਿਹਾ ਕਿ ਮੇਰੇ ਵਿੱਚ ਨਾ ਵੱਜੇ। ਬੜੀ ਡੂੰਘੀ ਗੱਲ ਕਹਿ ਗਿਆ। ਅੰਧਿਆਰੇ ਦੀਪਕ ਚਾਹੀਏ, ਉਹਨਾਂ ਅੰਨ੍ਹੇ ਬੰਦੇ ਨੂੰ ਦੀਵਾ ਕੀ ਕਰੇਗਾ ਪਿਆਰਿਓ? ਕਿਸੇ ਕਮਰੇ ਦੇ ਵਿੱਚ ਆਪਾਂ ਬੈਠੇ ਹੋਈਏ, ਇੱਕ ਮਨਾਖਾ ਅੱਖਾਂ ਤੋਂ ਵੀ ਹੋਵੇ ਤੇ ਪਿਆਰਿਓ ਇਨਵੇਟਰ ਦਾ ਵੀ ਕੋਈ ਪ੍ਰੋਗਰਾਮ ਨਾ ਹੋਵੇ, ਹਨੇਰਾ ਹੋ ਜਾਵੇ, ਗਰਮੀ ਬੜੀ ਆ, ਬੱਤੀ ਚਲੀ ਜਾਵੇ। ਹੁਣ ਉਸ ਕਮਰੇ ਦੇ ਵਿੱਚੋਂ ਅਸੀਂ ਬਾਹਰ ਨਿਕਲਣਾ ਹੋਵੇ, ਜਦੋਂ ਬੱਤੀ ਗਈ ਆ ਤੇ ਹਫੜਾ ਦਫੜੀ ਦੇ ਵਿੱਚ ਅਸੀਂ ਠੇਡਾ ਖਾਵਾਂਗੇ। ਪਰ ਪਿਆਰਿਓ, ਅੰਨਾ ਬੰਦਾ ਠੇਡਾ ਨਹੀਂ ਖਾਵੇਗਾ। ਕਿਉਂ? ਜਿਸ ਵੇਲੇ ਉਹ ਅੰਦਰ ਵੜਿਆ ਸੀ, ਉਸਨੇ ਆਪਣੇ ਕਦਮ ਗਿਣੇ ਕਿ ਇੰਨੇ ਕਦਮ ਸਿੱਧਾ ਚੱਲਿਆ, ਇੰਨੇ ਕਦਮ ਸੱਜੇ ਬੰਨੇ ਵੱਲੇ ਚੱਲਿਆ ਤੇ ਇੰਨੇ ਕਦਮਾਂ ਤੇ ਜਾ ਕੇ ਬੈਠਣ ਵਾਲੀ ਜਗ੍ਹਾ ਸੀ।
ਉਹਦੇ ਵਾਸਤੇ ਹਨੇਰਾ ਵੀ ਉਹੀ ਹੈ ਤੇ ਚਾਨਣ ਵੀ ਉਹੀ ਹੈ। ਹੁਣ ਬੱਤੀ ਗਈ ਆ, ਉਹਦੇ ਵਾਸਤੇ ਬੱਤੀ ਨਹੀਂ ਗਈ, ਬੱਤੀ ਗਈ ਆ ਜਿਹੜੇ ਸੁਜਾਖੇ ਨੇ। ਹੱਥ ਵਿੱਚ ਲੈਂਪ ਫੜਨ ਦਾ ਕਾਰਨ ਇਹ ਹੀ ਹੈ ਕਿ ਕੋਈ ਸੁਜਾਖਾ ਬੰਦਾ ਮੇਰੇ ਵਿੱਚ ਨਾ ਆਣ ਕੇ ਵੱਜ ਜਾਵੇ। ਤੇ ਚਲਦਿਆਂ ਚਲਦਿਆਂ ਅੱਗੇ ਪਿਆਰਿਓ ਜਾ ਰਿਹਾ ਹੈ, ਲੈਂਪ ਹੱਥ ਵਿੱਚ ਪਕੜੀ ਹੋਈ ਹੈ ਤੇ ਇੱਕ ਬੰਦਾ ਆਣ ਕੇ ਟਕਰਾ ਗਿਆ ਤੇ ਅੱਗੋਂ ਕਹਿਣ ਲੱਗਾ, ਤੂੰ ਅੰਨਾ ਹੈ, ਤੈਨੂੰ ਦਿਸਦਾ ਨਹੀਂ? ਕਹਿੰਦਾ, ਭਲਿਆ ਮੈਨੂੰ ਤਾਂ ਚਲੋ ਜਿਹੜਾ ਦਿਸਣਾ ਉਹੀ ਆ, ਮੈਂ ਤਾਂ ਵੈਸੇ ਹੀ ਮਨਾਖਾ, ਤੈਨੂੰ ਦੀਂਹਦਾ ਨਹੀਂ। ਕਹਿੰਦਾ, ਹਨੇਰੇ 'ਚ ਮੈਨੂੰ ਕੀ ਦਿਸੇ? ਕਹਿੰਦਾ, ਤੈਨੂੰ ਲੈਂਪ ਨਹੀਂ ਦਿਸੀ, ਚਾਨਣ ਨਹੀਂ ਦਿਸਿਆ? ਤੇ ਉਹ ਜਿਹੜਾ ਸੁਜਾਖਾ ਸੀ ਉਹ ਸ਼ਰਮਸ਼ਾਰ ਹੋਇਆ, ਕਹਿਣ ਲੱਗਾ, ਭਗਤਾ, ਇਹ ਲੈਂਪ ਤੇਰੀ ਬੁਝੀ ਹੋਈ ਆ, ਹਨੇਰਾ ਹੈ, ਤੂੰ ਆਪਣੇ ਨੱਪੇ ਤੁਲੇ ਕਦਮਾਂ ਨਾਲ ਚੱਲਿਆ ਆਉਣਾ ਹੈ, ਪਰ ਮੈਂ ਤੇਰੇ ਵਿੱਚ ਆਣ ਕੇ ਵੱਜਾ ਹੈ। ਕਹਿਣ ਦਾ ਭਾਵ ਪਿਆਰਿਓ, ਪਰਮੇਸ਼ਰ ਦੇ ਨਾਲ ਜੁੜਨ ਵਾਸਤੇ ਜੋ ਭਗਤ ਜੀ ਸਾਨੂੰ ਕਹਿ ਰਹੇ ਨੇ, ਕਿਆ ਪੜ੍ਹੀਏ, ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ, ਸੁਣਿਆ ਤੇ ਪੜ੍ਹਿਆ ਪ੍ਰਾਪਤੀ ਨਹੀਂ ਹੋਣੀ, ਅਮਲ ਕੀਤਿਆਂ ਹੋਣੀ ਹੈ। ਜਿਵੇਂ ਅੰਨਾ ਬੰਦਾ ਕਮਰੇ ਦੇ ਵਿੱਚ ਆਇਆ, ਆਪਣੇ ਕਦਮ ਨਾਪ ਤੋਲ ਕੇ ਆ ਗਿਆ, ਉਸੇ ਤਰ੍ਹਾਂ ਸਾਨੂੰ ਪਰਮੇਸ਼ਰ ਨਾਲ ਜੁੜਨਾ ਪਊ, ਫਿਰ ਜਾ ਕੇ ਸਾਡੇ ਤੇ ਕਿਰਪਾ ਹੋਵੇਗੀ। ਅੰਧਿਆਰੇ ਦੀਪਕ ਚਹੀਏ ਇੱਕ ਬਸਤਿ ਅਗੋਚਰ ਲਹੀਏ, ਬਸਤਿ ਅਗੋਚਰ ਪਾਈ ਘਟ ਦੀਪ ਕਰਿਆ ਸਮਾਈ। ਹੁਣ ਅੰਨਾ ਬੰਦਾ ਹੈ ਪਿਆਰਿਓ, ਉਹਦੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਦੀਪਕ ਜਲਦਾ, ਕਿਉਂਕਿ ਉਹ ਆਪਣੇ ਨਿਸ਼ਾਨੇ ਤੇ ਚੱਲਣ ਵਾਸਤੇ ਆਪਣੇ ਕਦਮ ਨਾਪ ਤੋਲ ਕੇ ਚੱਲਦਾ ਹੈ। ਹੁਣ ਅੱਗੇ ਕਬੀਰ ਜੀ ਕਹਿੰਦੇ, ਕਿਆ ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਕਬੀਰ ਜੀ ਕਹਿਣ ਲੱਗੇ, ਹੁਣ ਸਮਝ ਪੈ ਗਈ, ਹੁਣ ਮੈਨੂੰ ਗੁਰਬਾਣੀ ਦੇ ਨਾਲ ਜੁੜਨ ਦੀ ਸਮਝ ਪੈ ਗਈ ਹੈ ਤੇ ਹੁਣ ਮੈਂ ਪਰਮੇਸ਼ਰ ਦੇ ਨਾਲ ਜੁੜਾਂਗਾ। ਕਹੇ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ। ਹੁਣ ਮੇਰਾ ਮਨ ਵੀ ਮੰਨ ਗਿਆ ਵੀ ਵਾਕਿਆ ਹੀ ਗੁਰਬਾਣੀ ਪੜ੍ਹਾਂਗੇ, ਉਹਦੇ ਤੇ ਅਮਲ ਕਰਾਂਗੇ, ਅਮਲ ਕੀਤਿਆਂ ਹੀ ਪ੍ਰਾਪਤੀ ਹੋਣੀ ਆ, ਨਹੀਂ ਤੇ ਨਹੀਂ ਹੋਣੀ। ਤੇ ਹੁਣ ਅੱਗੇ ਭਗਤ ਜੀ ਕਹਿੰਦੇ ਨੇ, ਕਹਿੰਦੇ ਮਨ ਮਾਨੇ ਲੋਕ ਨਾ ਪਤੀਜੈ। ਆਂਹਦਾ ਹੁਣ ਮੇਰਾ ਤੇ ਮਨ ਮੰਨ ਗਿਆ ਤੇ ਲੋਕਾਂ ਨੂੰ ਕਿਵੇਂ ਸਮਝਾਵਾਂ? ਤੇ ਅੱਗੇ ਭਗਤ ਜੀ ਪਤਾ ਕੀ ਕਹਿੰਦੇ? ਨਾ ਪਤੀਜੈ ਤੋ ਕਿਆ ਕੀਜੈ। ਕਹਿੰਦਾ ਕਿਹੜੇ ਚੱਕਰਾਂ 'ਚ ਪਿਆ, ਛੱਡ।
ਨਹੀਂ ਸਮਝਦੇ ਨਾ ਸਮਝਣ, ਤੂੰ ਸਮਝ ਗਿਆ, ਇੰਨੀ ਬੜੀ ਹੈ। ਹਨੇਰੇ ਦੇ ਵਿੱਚ ਲੈਂਪ ਲੈ ਕੇ ਜੇ ਅੰਨਾ ਤੁਰਿਆ ਜਾਂਦਾ ਹੈ, ਲੈਂਪ ਨਾ ਬੁਝੇ, ਸਜਾਖਾ ਬੰਦਾ ਵਿੱਚ ਨਾ ਵੱਜੇ ਪਿਆਰਿਓ, ਤੇ ਜੇ ਲੈਂਪ ਬੁਝ ਗਈ ਹਨੇਰੇ ਦੇ ਵਿੱਚ, ਸਜਾਖਾ ਵਿੱਚ ਵੱਜੇਗਾ, ਤੇ ਤੂੰ ਕੀ ਕਰ ਸਕਦਾ ਅੰਨੇ ਬੰਦਿਆ? ਤੂੰ ਤੇ ਆਪਣੇ ਨੱਪੇ ਤੁਲੇ ਕਦਮਾਂ ਤੇ ਤੁਰਿਆ ਜਾਂਦਾ ਹੈ, ਵੱਜਿਆ ਤਾਂ ਤੇਰੇ 'ਚ ਸੁਜਾਖਾ ਹੀ ਹੈ ਨਾ। ਸੋ ਕਹਿਣ ਦਾ ਭਾਵ ਇਹ ਕਿ ਜੇ ਪਰਮੇਸ਼ਰ ਦੀ ਭਗਤੀ ਦੇ ਨਾਲ ਜੁੜਨਾ ਹੈ ਪਿਆਰਿਓ, ਤੇ ਦਿਲੋਂ ਖੁੱਭ ਕੇ ਜੁੜਨਾ ਪਵੇਗਾ, ਅੰਤਰ ਆਤਮੇ ਦੀ ਆਵਾਜ਼ ਨਾਲ ਜੁੜਨਾ ਪਵੇਗਾ, ਜੋ ਸੁਣ ਕੇ ਜਾਈਏ ਉਹਨੂੰ ਹਿਰਦੇ 'ਚ ਵਸਾਉਣਾ ਪਵੇਗਾ, ਫਿਰ ਜਾ ਕੇ ਪਰਮੇਸ਼ਰ ਦੀ ਕਿਰਪਾ ਹੋਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।